ਖਾਸ ਕਰਕੇ ਗੱਲ ਕੰਗਣਾ ਤੋਂ ਸ਼ੁਰੂ ਕਰ ਲਈਏ, ਕੁਛ ਵਕਤ ਮਿੰਟੂ ਜੀ ਖੜ੍ਹ ਵੀ ਜਾਂਦੇ ਨੇ, ਕੁਛ ਚੀਜ਼ਾਂ ਕਈਆਂ ਜਿਹੜੀਆਂ ਨਾ ਉਹ ਉੱਥੇ ਦੀਆਂ ਉੱਥੇ ਰਹਿੰਦੀਆਂ ਨੇ, ਉਹ ਵਕਤ ਦੇ ਹਿਸਾਬ ਨਾਲ ਵੀ ਬਦਲਦੀਆਂ ਨਹੀਂ। ਅਤੇ ਬਠਿੰਡੇ ਆਉਣਾ ਪਿਆ ਪੇਸ਼ੀ ਵਾਸਤੇ ਕੰਗਣਾ ਨੂੰ, ਪਰ ਕਹਿੰਦੇ ਵੀ ਸੁਰੱਖਿਆ ਭਾਰੀ ਹੈ, ਪਰ ਡਰ ਵੀ ਨੇ ਕੋਈ ਅਣਹੋਣੀ ਨਾ ਹੋਵੇ। ਪਹਿਲਾਂ ਵੀ ਇਸ ਤਰ੍ਹਾਂ ਦੀਆਂ ਇੱਕ ਦੋ ਵਾਰੀ ਗੱਲਾਂ ਹੋ ਗਈਆਂ ਸੀ, ਅਤੇ ਉਹਦੇ ਬਾਰੇ ਥੋੜ੍ਹੀ ਜਿਹੀ ਦਿਓ ਜਾਣਕਾਰੀ।
ਕੰਗਨਾ ਦੀ ਪੇਸ਼ੀ ਹੋ ਗਈ ਆ ਮੇਰੇ ਖਿਆਲ ਦੇ ਨਾਲ, ਤੇ ਹਾਂਜੀ ਪੇਸ਼ੀ ਹੋ ਗਈ ਆ।
ਤਾਂ 2 ਕੁ ਵਜੇ ਦਾ ਟਾਈਮ ਸੀ ਨਾ।
ਤੇ ਇਸ ਵੇਲੇ ਜਦੋਂ ਮੈਂ ਤੁਹਾਡੇ ਨਾਲ ਜੁੜ ਰਿਹਾ ਸੀਗਾ ਤਾਂ ਕੰਗਣਾ ਦੀ ਬਾਈਟ ਆ ਰਹੀ ਆ, ਮਤਲਬ ਕਿ ਉਹ ਪੱਤਰਕਾਰਾਂ ਨੂੰ ਸੰਬੋਧਨ ਕਰ ਰਹੀ ਆ ਤੇ ਉਹਦੇ 'ਚ ਸ਼ਾਇਦ ਉਹ ਸਫਾਈ ਵੀ ਦੇ ਰਹੀ ਆ, ਸਪਸ਼ਟੀਕਰਨ। ਹਾਲਾਂਕਿ ਮੈਂ ਅੱਖਰ ਅੱਖਰ ਤੇ ਕੋਈ ਨਹੀਂ ਦੱਸ ਸਕਦਾ ਕਿਉਂਕਿ ਸੁਣਿਆ ਨਹੀਂ ਗਿਆ।
ਹੂੰ
ਜ਼ਿਆਦਾਤਰ ਗੱਲਾਂ ਜਿਹੜੀਆਂ ਜਦੋਂ ਤੱਕ ਆਪਾਂ ਸੁਣੀਏ ਨਾ, ਕਿਸੇ ਦੀਆਂ ਸਮਝੀਏ ਨਾ, ਤੇ ਫਿਰ ਉਹ ਕਰਨ ਦਾ ਕੋਈ ਤੁਕ ਨਹੀਂ ਬਣਦਾ।
ਜੀ।
ਤਾਂ ਬਹਰਹਾਲ ਇਹੋ ਆ ਕਿ ਪੇਸ਼ੀ ਹੋ ਗਈ ਆ ਤੇ ਕਿਤੇ ਨਾ ਕਿਤੇ ਕੰਗਣਾ ਨੂੰ ਮਤਲਬ ਕਿ ਅਹਿਸਾਸ ਵੀ ਹੈ ਕਿ ਕੀਤੀ ਤੇ ਉਸਨੇ ਗਲਤੀ ਆ।
ਹੂੰ
ਹਾਲਾਂਕਿ ਉਹ ਅੱਜ ਵੀ ਕਹਿ ਰਹੀ ਸੀਗੀ ਕਿ ਮਾਂ ਤੇ ਹਿਮਾਚਲ ਦੀ ਹੋਵੇ ਚਾਹੇ ਪੰਜਾਬ ਦੀ ਹੋਵੇ, ਵੀ ਮਾਂ ਹੀ ਹੁੰਦੀ ਆ, ਮੈਂ ਇੱਦਾਂ ਦੀ ਨਹੀਂ ਆ ਵੀ ਜਿੱਦਾਂ ਪੇਸ਼ ਕੀਤਾ ਜਾ ਰਿਹਾ ਵਗੈਰਾ ਵਗੈਰਾ।
ਜੀ।
ਮਤਲਬ ਕਿ ਪਰ ਅਸਲ ਦੇ ਵਿੱਚ ਹੁਣ ਇਹ ਆ ਕਿ ਮੁਕੱਦਮਾ ਜਿਹੜਾ ਹੈ ਇਸ ਨੂੰ ਰੁਕਵਾਉਣ ਵਾਸਤੇ ਜਾਂ ਪੇਸ਼ੀ ਨੂੰ ਰੁਕਵਾਉਣ ਵਾਸਤੇ ਜਿੰਨੀ ਚਾਰਾਜੋਈ ਕਰਨੀ ਸੀ ਕੰਗਣਾ ਨੇ ਕਰ ਲਈ।
ਹੂੰ
ਸੁਪਰੀਮ ਕੋਰਟ ਤੋਂ ਆਂਦੇ ਹੁੰਦੇ ਮੱਕੇ ਉੱਪਰ ਉਜਾੜ, ਹੁਣ ਸੁਪਰੀਮ ਕੋਰਟ ਤੋਂ ਗਾਂਹ ਕਿੱਥੇ ਜਾਣਾ ਹੈ?
ਜੀ। ਬਿਲਕੁਲ।
ਤਾਂ ਸੁਪਰੀਮ ਕੋਰਟ ਤੱਕ ਜਦੋਂ ਕੰਗਣਾ ਰਣੌਤ ਨੇ ਭੱਜ ਕੇ ਦੇਖਿਆ, ਕੋਰਟ ਨੇ ਕੋਈ ਰਿਲੀਫ ਨਹੀਂ ਦਿੱਤੀ, ਕੋਰਟ ਨੇ ਕੋਈ ਰਾਹਤ ਨਹੀਂ ਦਿੱਤੀ, ਅਖੀਰ ਬਠਿੰਡੇ ਆਉਣਾ ਪਿਆ। ਤੇ ਅੱਜ ਤੁਸੀਂ ਵੇਖੋ ਕਿੰਨੀ ਪੁਲਿਸ ਲੱਗੀ ਆ, ਕੀ ਸਾਰਾ ਕੁਛ ਆ, ਸਿਰਫ ਤੇ ਸਿਰਫ ਇੱਕ ਜ਼ੁਬਾਨ। ਆਖੇ ਜੀ ਮੈਂ ਰੀਟਵੀਟ ਕੀਤਾ ਸੀ, ਪਰ ਜੋ ਵੀ ਆ ਰੀਟਵੀਟ ਦੇ ਵਿੱਚ ਜੋ ਤੁਸੀਂ ਕੈਪਸ਼ਨ ਲਿਖੋਗੇ, ਮੰਨ ਲਓ ਤੁਸੀਂ ਕੋਈ ਪੋਸਟ ਸ਼ੇਅਰ ਕਰਦੇ ਹੋ, ਉਹਦੀ ਕੈਪਸ਼ਨ ਦੇ ਵਿੱਚ ਆਪਣੀਆਂ ਗੱਲਾਂ ਬਾਤਾਂ ਲਿਖੋਗੇ ਤੇ ਉਹਦੇ ਵਾਸਤੇ ਜ਼ਿੰਮੇਵਾਰ ਤੇ ਤੁਸੀਂ ਹੋਣਾ ਹੀ ਹੈ ਨਾ।
ਹੂੰ ਜੀ ਜੀ ਜੀ।
ਫਿਰ ਤੁਸੀਂ ਚਲੋ ਅਫਸੋਸ ਪ੍ਰਗਟਾਇਆ ਜਾਂ ਕੁਛ ਵੀ ਕੀਤਾ, ਮਿਸ ਅੰਡਰਸਟੈਂਡਿੰਗ ਕਹਿ ਰਹੇ ਹੋ ਤੁਸੀਂ, ਉਸ ਚੀਜ਼ ਨੂੰ ਮੰਨੋ ਕਿ ਹਾਂ ਗਲਤੀ ਹੋ ਗਈ, ਗਲਤੀ ਹੋ ਜਾਂਦੀ ਇਨਸਾਨਾਂ ਤੋਂ।
ਹੂੰ
ਪਰ ਕੰਗਣਾ ਤੇ ਇਹ ਵੀ ਕਹਿ ਦਿੰਦੀ ਹੈ ਕਿ ਰਾਜਨੀਤੀ 'ਚ ਆਉਣਾ ਹੀ ਮੇਰੀ ਗਲਤੀ ਸੀ।
ਜੀ।
ਤਾਂ ਜਿਵੇਂ ਆ ਹੁਣ ਆਪਣੇ ਸਾਹਮਣੇ ਕਹਾਣੀ ਆ ਕਿ ਕੰਗਣਾ ਰਣੌਤ ਨੂੰ ਫਿਲਹਾਲ ਕੋਈ ਰਾਹਤ ਨਹੀਂ, ਉਹਦੀ ਅਖੀਰ ਪੇਸ਼ੀ ਹੋ ਗਈ ਆ। ਲੋਕ ਉਡੀਕਦੇ ਸਨ ਕਿ ਕੰਗਣਾ ਰਣੌਤ ਕਦੋਂ ਆਏਗੀ ਤੇ ਕੰਗਣਾ ਰਣੌਤ ਆ ਗਈ ਆ। ਤੇ ਮੈਂ ਉਹ ਦੇਖਦਾ ਪਿਆ ਸੀ ਆਪਣੇ ਸ਼ਹਿਰ ਤੱਕ ਚਰਚੇ ਸਨ ਕਿ ਅੱਜ ਕੰਗਣਾ ਬਠਿੰਡੇ ਆ ਰਹੀ ਆ। ਤੇ ਮੈਂ ਕਿਹਾ ਉਹ ਕਿਤੇ ਧੋਬੀ ਬਾਜ਼ਾਰ ਦੇ ਵਿੱਚ ਉਹਨੇ ਕੋਈ ਆ ਕੇ ਉੱਥੇ ਲੀੜਾ ਲੱਤਾ ਥੋੜ੍ਹੀ ਖਰੀਦਣਾ ਵੀ ਤੁਹਾਨੂੰ ਉੱਥੇ ਉਹ ਹਾਂ ਜੀ ਤੇਰੇ ਹੋਏ ਸਵੇਰੇ ਦਰਸ਼ਨ, ਅੱਜ ਦਿਨ ਵਧੀਆ ਲੰਘੇਗਾ।
ਜੀ। ਦਰਸ਼ਨ ਹੋ ਜਾਣਗੇ ਖੁੱਲ੍ਹੇ।
ਬਈ ਉਹਨੇ ਕੋਰਟ ਦੇ ਵਿੱਚ ਆਉਣਾ ਹੈ, ਸਿਕਿਉਰਿਟੀ ਚਾਹੂਗੀ।
ਹੂੰ
ਉਹੀ ਗੱਲ ਆ, ਤੁਸੀਂ ਦੇਖੋ ਕਿੰਨਾ ਆਪਾਂ ਵੇਖਿਆ ਕਿ ਸਿਕਿਉਰਿਟੀ ਦਾ ਤਾਮ ਝਾਮ ਸੀਗਾ, ਕਿੰਨੇ ਬੰਦੇ ਲੱਗੇ, ਕਿੰਨੀਆਂ ਔਰਤਾਂ ਸੀਗੀਆਂ, ਪੁਲਿਸ ਮੁਲਾਜ਼ਮਾਂ।
ਜੀ ਜੀ।
ਤੇ ਫਿਰ ਉਸ ਤੋਂ ਬਾਅਦ ਉਹਦੀ ਪੇਸ਼ੀ ਹੋ ਗਈ, ਉਹਨੇ ਚਲੇ ਜਾਣਾ। ਸਾਰਾ ਖਰਚਾ ਤੇ ਤੁਹਾਨੂੰ ਪਤਾ ਹੀ ਹੈ ਨਾ, ਪਬਲਿਕ ਤੇ ਹੀ ਪੈਣਾ ਇਹਨਾਂ ਦਾ ਕੀ ਹੈ।
ਹਾਂਜੀ, ਪਬਲਿਕ 'ਤੇ ਪੈਣਾ।
ਹਾਂਜੀ,
ਕਈ ਵਾਰੀ ਜਿਵੇਂ ਕਹਿੰਦੇ ਝਾਕਾ ਮਹਿੰਗਾ ਪੈਣ ਵਾਲਾ ਕੰਮ ਹੁੰਦਾ ਕਿ ਚੀਜ਼ਾਂ ਮਹਿੰਗੀਆਂ ਪੈਂਦੀਆਂ। ਜਸਤਾਰ ਸਿੰਘ ਜੀ ਦੱਸ ਰਹੇ ਨੇ ਕਿ ਮਾਫੀ ਮੰਗ ਲਈ ਹੈ ਮਾਤਾ ਤੋਂ ਅਤੇ ਪਰਿਵਾਰ ਤੋਂ, ਪਰ ਪਰਿਵਾਰ ਨੇ ਅਜੇ ਕਹਿੰਦੇ ਵੀ ਮਾਫ ਕਰਨ ਤੋਂ ਮਨਾ ਕਰਤਾ ਹੈ।
ਚਲੋ ਦੇਖੋ, ਮਾਫੀ ਕਿਸੇ ਦੀ ਪ੍ਰਵਾਨ ਕੋਈ ਕਰਦਾ ਨਹੀਂ ਕਰਦਾ, ਉਹ ਤੇ ਬਾਅਦ ਦੀ ਗੱਲ ਆ, ਪਰ ਠੀਕ ਹੈ, ਜੇ ਤੁਸੀਂ ਮਾਫੀ ਦਿਲੋਂ ਮੰਗ ਰਹੇ ਹੋ ਤਾਂ ਘੱਟੋ ਘੱਟ ਤੁਸੀਂ ਇੱਕ ਬੋਝ ਤੋਂ ਜ਼ਰੂਰ ਮੁਕਤ ਹੋ ਜਾਂਦੇ ਹੋ।
ਜੀ।
ਠੀਕ ਹੈ ਨਾ ਜੀ। ਗਲਤੀ ਤੁਸੀਂ ਜੇ ਕਰਦੇ ਹੋ ਤਾਂ ਮਤਲਬ ਕਿ ਕੋਈ ਗਲਤੀ ਠੀਕ ਆ, ਜੋ ਤੁਹਾਨੂੰ ਉਸ ਗਲਤੀ ਨੇ ਕੋਈ ਨੁਕਸਾਨ ਪਹੁੰਚਾਇਆ ਉਹਦੀ ਭਰਪਾਈ ਨਾ ਹੋਵੇ, ਪਰ ਜੇ ਤੁਸੀਂ ਗਲਤੀ ਦਾ ਅਹਿਸਾਸ ਕਰਦੇ ਹੋ ਨਾ ਤਾਂ ਘੱਟੋ ਘੱਟ ਇਹ ਆ ਕਿ ਤੁਸੀਂ ਸਿੱਖਦੇ ਜ਼ਰੂਰ ਆਓ ਉਹਦੇ ਤੋਂ।
ਜੀ ਜੀ।
ਠੀਕ ਹੈ ਨਾ ਜੀ।
ਹੂੰ।
ਸੋ ਮੈਂ ਤਾਂ ਕਹੂੰਗਾ ਚਲੋ ਮਾਫੀ ਕੋਈ ਮੰਗ ਲੈਂਦਾ ਤੇ ਉਹ ਮਾਫੀ ਜਿਹੜੀ ਹੈ ਮਿਲਣੀ ਵੀ ਚਾਹੀਦੀ ਹੈ, ਪਰ ਅੱਗੋਂ ਹੁਣ ਆਪਾਂ ਕਿਸੇ ਨੂੰ ਜ਼ਬਰਦਸਤੀ ਤੇ ਕਹਿ ਨਹੀਂ ਸਕਦੇ।
ਬਿਲਕੁਲ। ਵੀ ਮਾਫ ਕਰ ਦਿਓ ਕਿਸੇ ਨੂੰ ਨਾ।
ਇੱਕ ਤੇ ਇਹ ਆ ਕਿ ਤੁਹਾਡਾ ਹਿਰਦਾ ਜਿਹੜਾ ਨਾ ਪਵਿੱਤਰ ਹੋਣਾ ਚਾਹੀਦਾ ਜਿਸ ਵੇਲੇ ਤੁਸੀਂ ਮਾਫੀ ਮੰਗੋ। ਇਹ ਨਹੀਂ ਹੈ ਕਿ ਕਈ ਵਾਰ ਬੰਦਾ ਹੁੰਦਾ ਕੀ ਹੈ ਕਿ ਆਂਹਦੇ ਹੁੰਦੇ ਫਸੀ ਨੂੰ ਫਟਕਣ ਕੀ, ਕਿ ਬੰਦਾ ਫਸਿਆ ਮਾਫੀ ਮੰਗਦਾ ਹੈ, ਉਹ ਚੀਜ਼ ਨਹੀਂ ਹੈ।
ਜੀ।
ਜਾਂ ਜ਼ਬਰਦਸਤੀ ਕਈ ਵਾਰ ਮਾਫੀ ਮੰਗਵਾਈ ਜਾਂਦੀ ਹੈ ਅੱਜ ਕੱਲ੍ਹ, ਐਸਾ ਨਹੀਂ ਹੈ।
ਹੂੰ।
ਜੇ ਦਿਲੋਂ ਕੋਈ ਬੰਦਾ ਮਹਿਸੂਸ ਕਰਦਾ ਹੈ ਕਿ ਯਾਰ ਮੈਥੋਂ ਗਲਤੀ ਹੋਈ ਹੈ, ਤਾਂ ਬਈ ਤੁਹਾਨੂੰ ਫਿਰ ਉੱਥੇ ਮਾਫੀ ਮੰਗ ਕੇ, ਠੀਕ ਹੈ, ਜਦੋਂ ਕੋਈ ਬੰਦਾ ਪਾਰ ਹੋਇਆ ਤਾਂ ਮਾਫ ਕਰਨ ਦੇ ਵਿੱਚ ਵੀ ਕੋਈ ਹਰਜ਼ ਨਹੀਂ ਹੈ।
ਜੀ ਮਿੰਟੂ ਜੀ, ਜੀ ਬਿਲਕੁਲ। ਇਹਦੇ ਨਾਲ ਦੀ ਇੱਕ ਗੱਲ ਮੈਂ ਥੋੜ੍ਹੀ ਜਿਹੀ ਇੱਥੇ ਮਾਫੀ ਸ਼ਬਦ ਚੱਲ ਰਿਹਾ ਤੇ ਮੈਂ ਉੱਥੋਂ ਹੀ ਗੱਲ ਥੋੜ੍ਹੀ ਸ਼ੁਰੂ ਕਰਦੇ ਹਾਂ, ਫਿਰ ਅੱਗੇ ਨੂੰ ਚੱਲਦੇ ਹਾਂ ਹੋਰ।